ਤੁਸੀਂ ਐਡੇ ਐਡੇ ਵੱਡੇ ਪੋਡਕਾਸਟ ਕਰੀ ਜਾਂਦੇ ਹੋ, ਉਹਦੇ ਕੋਲ ਜਾ ਕੇ ਤੁਹਾਡੇ ਕੋਲ ਸਵਾਲ ਕੀ ਹੈ? ਤੁਸੀਂ ਇੱਕ ਧਮਕੀ ਦੇ ਰਹੇ ਹੋ ਮਿੱਠੀ ਜਿਹੀ, ਜਾਂ ਤੂੰ ਮੇਰੀ ਪਾਵਰ ਨਹੀਂ ਜਾਣਦੀ। ਹੁਣ ਗਿਆਨੀ ਜਿਹੜੇ ਰਣਜੀਤ ਸਿੰਘ ਹੈਗੇ ਆ, ਕਹਿੰਦੇ ਮੈਂ ਕੌਣ ਆ, ਤੂੰ ਮੈਨੂੰ ਜਾਣਦੀ ਨਹੀਂ। ਉਹਨਾਂ ਨੇ ਮੈਨੂੰ ਵੀ ਫੋਨ ਕੀਤਾ, ਤੁਹਾਨੂੰ ਮੈਂ ਸੁਣਾ ਦਿੰਦਾ।
ਗਿਆਨੀ ਜੀ ਨੇ?
ਹਾਂ।
ਅੱਛਾ।
ਫਿਰ ਮੈਂ ਮੂਹਰੋਂ ਬੋਲ ਪਿਆ, ਮੈਂ ਕਿਹਾ ਤੁਸੀਂ ਮੈਨੂੰ ਨਹੀਂ ਜਾਣਦੇ ਗਿਆਨੀ ਜੀ, ਮੈਂ ਕੌਣ ਆ। ਹੁਣ ਪੋਡਕਾਸਟਾਂ ਵਾਲੇ ਕੀ ਕਰਦੇ ਜਾ ਕੇ? ਜੇ ਉਹ ਕੁੜੀ ਗਲਤ ਹੈ, ਜਿਹੜਾ ਬੰਦਾ ਗੁੰਡਾਗਰਦੀ ਕਰਦਾ, ਬੂਟਾ ਸਿੰਘ ਤਾਂ ਉੱਥੇ ਬੋਲਦਾ। ਹੁਣ ਮੈਂ ਉਹ ਜਵਾਬ ਦੇਣ ਲੱਗਾ, ਤੁਸੀਂ ਵੀ ਸੁਣਿਓ ਧਿਆਨ ਦੇ ਨਾਲ।
ਗੱਲਾਂ ਤਾਂ ਬਹੁਤ ਵਧੀਆ ਚੱਲ ਰਹੀਆਂ ਗਿਆਨੀ ਜੀ, ਤੇ ਮੈਂ ਇੱਕ ਹੋਰ ਗੱਲ ਪੁੱਛੂੰਗਾ ਤੁਹਾਨੂੰ ਕਿ ਜਿਵੇਂ ਸੋਸ਼ਲ ਮੀਡੀਆ ਉੱਤੇ ਤੁਹਾਡੀ ਮੈਂ ਕੱਲ੍ਹ ਪਰਸੋਂ ਇੱਕ ਵੀਡੀਓ ਦੇਖੀ ਸੀ ਜਦੋਂ ਆਪਣਾ ਕੰਟੈਕਟ ਹੋਇਆ ਹੈ ਨਾ, ਜਿਸ ਤੋਂ ਬਾਅਦ ਆਪਣੀ ਗੱਲਬਾਤ ਹੋਈ ਤੇ ਅੱਜ ਪੋਡਕਾਸਟ ਕਰਨ ਦਾ ਜਿਹੜਾ ਸਬੱਬ ਬਣਿਆ, ਕਿ ਇੱਕ bibi prabhleen kaur ਹੈਗੀ ਹੈ ਨਾ, ਬੜੀ ਘੱਟ ਉਮਰ ਹੈ, ਉਹ ਕਥਾ ਕਰਦੀ ਹੈ ਕੁੜੀ, ਤੇ ਉਹਨਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਉੱਤੇ ਬੜੀ ਵਾਇਰਲ ਹੋ ਰਹੀ ਹੈ, ਜਿਹੜੇ ਵਲੌਗਸ ਵਗੈਰਾ ਬਣਾਉਂਦੇ ਸੀਗੇ, ਤੁਸੀਂ ਉਹਨਾਂ ਦੇ ਉੱਪਰ ਬੋਲ ਰਹੇ ਸੀਗੇ, ਤੁਸੀਂ ਉਹਨਾਂ ਦੇ ਹਾਲਾਂਕਿ ਹੱਕ 'ਚ ਗੱਲ ਕਰ ਰਹੇ ਸੀ, ਤੁਹਾਨੂੰ ਉਹ ਸਹੀ ਲੱਗਦਾ ਸਾਰਾ ਕੁਝ?
ਜੀ ਜੀ ਜੀ। ਉਹ ਕੁੜੀ ਦੀ ਜਿਹੜੀ ਵੀਡੀਓ ਉਹਨੇ ਪਾਈ ਹੈ ਹਨਾ, ਆਪ ਜਾ ਕੇ ਮਲੇਸ਼ੀਆ ਤੋਂ ਕੁੜੀ ਆਈ ਸੀ ਸ਼ਾਇਦ, ਇੱਦਾਂ ਕੋਈ ਗੱਲਬਾਤ ਹੋਈ ਹੋਈ ਹੈ।
ਜੀ, ਉਹਨਾਂ ਦਾ ਉੱਥੇ ਕੋਈ
ਤੇ ਬੰਗਲਾ ਸਾਹਿਬ ਆਏ ਸੀ ਉਹ, ਤੇ ਉਹ ਤਿੰਨ ਕੁੜੀਆਂ ਸੀ ਵੈਸੇ। ਉਹ ਬੰਗਲਾ ਸਾਹਿਬ ਦੇ ਜਿਹੜੇ ਸੇਵਾਦਾਰ ਸੀ ਉਹਨਾਂ ਨੂੰ ਕੋਈ ਬਦਤਮੀਜ਼ੀ ਕੀਤੀ, ਕਹਿੰਦੇ ਵੀ ਤੁਸੀਂ ਇੱਥੇ ਫੋਟੋਗ੍ਰਾਫੀ ਨਹੀਂ ਕਰ ਸਕਦੇ, ਵੀਡੀਓਗ੍ਰਾਫੀ ਨਹੀਂ ਕਰ ਸਕਦੇ, ਹਾਂ ਬਲੌਗ ਨਹੀਂ ਬਣਾ ਸਕਦੇ ਹਨਾ।
ਵਲੌਗ ਨਹੀਂ ਬਣਾ ਸਕਦੇ।
ਤੇ ਉਹ ਕੁੜੀ ਨੇ ਜਾ ਕੇ ਕਿਤੇ prabhleen kaur ਨੂੰ ਕਿਹਾ ਹੋਣਾ, ਉਹਦੀ ਅਜੇ ਫਰੈਂਡ ਹੋਣੀ ਆ ਉਹ, ਠੀਕ ਹੈ। ਤੇ ਉਹਨੇ ਕਿਤੇ prabhleen kaur ਨੇ ਚੱਕ ਕੇ ਵੀਡੀਓ ਪਾਤੀ ਵੀ ਦੇਖੋ ਸਾਡੇ ਹਨਾ ਜਿਹੜੇ ਸਿੱਖ ਕਮਿਊਨਿਟੀ ਹੈਗੀ ਆ ਜਾਂ ਬੰਗਲਾ ਸਾਹਿਬ ਦੇ ਸੇਵਾਦਾਰ ਹੈਗਾ ਵੀ ਇੱਦਾਂ ਬਦਤਮੀਜ਼ੀ ਕਰਦੇ ਆ ਹਨਾ। ਚਲੋ ਉਹਨੇ ਪਾਤੀ। ਹੁਣ ਤੁਸੀਂ ਇਹ ਦੱਸੋ ਵੀ ਗਿਆਨੀ ਰਣਜੀਤ ਸਿੰਘ ਜਿਹੜੇ ਹੈੱਡ ਗ੍ਰੰਥੀ ਹੈ ਬੰਗਲਾ ਸਾਹਿਬ ਦੇ, ਉਹ ਕੁੜੀ ਨੂੰ ਫੋਨ ਲਾਉਂਦੇ ਆ। ਫੋਨ ਲਾ ਕੇ ਕੀ ਕਹਿੰਦੇ ਆ? ਕਹਿੰਦੇ ਤੁਸੀਂ ਇਹ ਵੀਡੀਓ ਕਿਉਂ ਪਾਈ, ਤੁਸੀਂ ਇਹ ਵੀਡੀਓ ਡਿਲੀਟ ਕਰੋ, ਇਹ ਕਹਿ ਰਹੇ ਆ, ਠੀਕ ਹੈ। ਵੀਡੀਓ ਕੁੜੀ ਡਿਲੀਟ ਕਰ ਦੂਗੀ, ਮੰਨ ਲਓ ਕੋਈ ਵੱਡੀ ਗੱਲ ਨਹੀਂ, ਆਪਾਂ ਕਰਾ ਸਕਦੇ ਹਾਂ, ਤੁਸੀਂ ਵੀ ਕਹਿ ਸਕਦੇ ਹੋ। ਪ੍ਰੋਬਲਮ ਤੁਹਾਡੀ ਇਹ ਹੈ ਵੀ ਤੁਸੀਂ ਉਹ ਕੁੜੀ ਤੋਂ ਪੁੱਛਿਆ ਵੀ ਤੂੰ ਵੀਡੀਓ ਕਿਉਂ ਪਾਈ? ਤੁਸੀਂ ਇੱਕ ਧਮਕੀ ਦੇ ਰਹੇ ਹੋ ਮਿੱਠੀ ਜਿਹੀ ਵੀ ਵੀਡੀਓ ਡਿਲੀਟ ਕਿਉਂ ਨਹੀਂ ਕੀਤੀ ਜਾਂ ਤੂੰ ਮੇਰੀ ਪਾਵਰ ਨਹੀਂ ਜਾਣਦੀ ਮੈਂ ਕੀ ਹਾਂ।
ਕਿਉਂ ਨਹੀਂ ਕੀਤੀ,
ਇਹ ਗੱਲਾਂ ਉਹਨੇ ਕਹੀਆਂ ਨੇ ਗਿਆਨੀ ਰਣਜੀਤ ਸਿੰਘ ਨੇ। ਉਹ ਕੁੜੀ ਨੇ ਵੀਡੀਓ ਵਿੱਚ ਕੀ ਕਿਹਾ? ਉਹਨੇ ਇਹ ਕਿਹਾ ਵੀ ਇਹ ਕੁੜੀ ਮਲੇਸ਼ੀਆ ਤੋਂ ਆਈ ਹੈ, ਵੀ ਇਹਦੇ ਨਾਲ ਬਦਤਮੀਜ਼ੀ ਕੀਤੀ, ਵੀ ਇਹ ਹੋਣਾ ਨਹੀਂ ਚਾਹੀਦਾ ਸੀ। ਆਹੀ ਗੱਲ ਹੈ ਨਾ। ਹੁਣ ਉਹ ਕੁੜੀ ਨੂੰ ਟਰੋਲ ਕਿੱਦਾਂ ਕੀਤਾ ਜਾ ਰਿਹਾ, ਕੀ ਕਹਿੰਦੇ ਆ? ਬੰਗਲਾ ਸਾਹਿਬ ਦੀ ਬੇਅਦਬੀ ਕਰਤੀ ਜੀ। ਫਿਰ ਦੇਖੋ ਸਵਿਮਿੰਗ ਪੂਲ ਦੇ ਵਿੱਚ ਉਹ ਨਹਾ ਰਹੀ ਹੈ ਜੀ, ਉਹਨੇ ਆਪਣੀ ਭਰਜਾਈ ਬਾਰੇ ਨਿੱਜੀ ਗੱਲਬਾਤ ਕਰ ਦਿੱਤੀ, ਭਰਾ ਨਾਲ ਗੱਲਬਾਤ ਹੋ ਰਹੀ ਹੈ, ਹਾਂ
ਬੋਲਿਆ ਆਪਣੇ ਭਰਾ ਨਾਲ ਜਿਹੜੀਆਂ ਗੱਲਾਂ ਆਪੱਤੀਜਨਕ ਜਿਹੀਆਂ ਜਿਹੜੀਆਂ ਹੈਗੀਆਂ, ਆਪਣੇ ਨਹੀਂ ਹੈਗਾ ਮਤਲਬ ਕਿ।
ਉਹ ਤੁਹਾਨੂੰ ਲੱਗਦਾ ਹੈ ਨਾ। ਪਹਿਲੀ ਗੱਲ ਤਾਂ ਉਹ ਕੁੜੀ ਇੰਨੀ ਮੈਚੁਰ ਨਹੀਂ, ਉਹਦੀ 25 ਕੁ ਸਾਲ ਦੀ ਉਮਰ ਹੈ, ਉਹ ਕੀਰਤਨ ਕਰਦੀ ਹੈ, ਥੋੜ੍ਹਾ ਬਹੁਤਾ ਬੋਲ ਲੈਂਦੀ ਹੈ, ਠੀਕ ਹੈ। ਜੇ ਤੁਸੀਂ ਅਸਲ ਪੁੱਛੋਗੇ ਨਾ, ਮੈਂ ਆਮ ਕਿਸੇ ਪ੍ਰਚਾਰਕ ਨੂੰ ਲਾਇਕ ਨਹੀਂ ਕਰਦਾ। 2-4 ਬੰਦੇ ਆ ਮੇਰੀ ਲਾਈਫ ਵਿੱਚ ਜਿਹੜੇ ਬੰਦੇ ਮੈਂ ਸੁਣਦਾ, ਜਿਹਨੂੰ ਪਸੰਦ ਕਰਦਾ, ਮੈਂ ਹਰੇਕ ਨੂੰ ਨਹੀਂ ਸੁਣਦਾ, ਠੀਕ ਹੈ। ਕਿਉਂਕਿ ਜਿਹੜਾ ਗੁਰਬਾਣੀ ਦਾ ਸਿਸਟਮ ਹੈਗਾ ਕੁਛ ਹੋਰ ਹੈ, ਸਾਡੇ ਬੰਦੇ ਗੱਪ ਕਹਾਣੀਆਂ ਸੁਣਾ ਕੇ ਐਵੇਂ ਲੋਕਾਂ ਨੂੰ ਗੁੰਮਰਾਹ ਕਰੀ ਜਾਂਦੇ ਆ, ਠੀਕ ਹੈ। ਆਪਾਂ ਉਹ ਕੁੜੀ ਦੇ ਹੱਕ ਵਿੱਚ ਨਹੀਂ ਖੜ੍ਹਨ ਦੀ ਕੋਸ਼ਿਸ਼ ਕੀਤੀ, ਆਪਾਂ ਤਾਂ ਜਿਹੜੇ ਬੰਦੇ ਗੁੰਡਾਗਰਦੀ ਕਰਕੇ ਉਹਨੂੰ ਧਮਕਾ ਰਹੇ ਸੀ ਉਹਨਾਂ ਨੂੰ ਦੱਸਿਆ ਹੁਣ ਗਿਆਨੀ ਜਿਹੜੇ ਰਣਜੀਤ ਸਿੰਘ ਹੈਗੇ ਆ, ਕਹਿੰਦੇ ਮੈਂ ਕੌਣ ਆ, ਤੂੰ ਮੈਨੂੰ ਜਾਣਦੀ ਨਹੀਂ। ਉਹਨਾਂ ਨੇ ਮੈਨੂੰ ਵੀ ਫੋਨ ਕੀਤਾ, ਤੁਹਾਨੂੰ ਮੈਂ ਸੁਣਾ ਦਿੰਦਾ।
ਗਿਆਨੀ ਜੀ ਨੇ?
ਹਾਂ ਹਾਂ, ਕਹਿੰਦੇ ਐਜ ਏ ਬ੍ਰਦਰ ਫੋਨ ਕਰਨ, ਤੁਸੀਂ ਵੀਡੀਓ ਕਿਉਂ ਪਾਈ?
ਅੱਛਾ।
ਮੈਨੂੰ ਵੀ ਕਹਿੰਦੇ ਆ, ਪੁੱਛਿਆ ਨਹੀਂ ਵੀ ਤੁਹਾਡਾ ਮਤਲਬ ਕੀ ਹੈ, ਤੁਸੀਂ ਵੀਡੀਓ ਨਹੀਂ ਪਾਉਣੀ ਸੀ, ਮੈਨੂੰ ਪੁੱਛਣਾ ਸੀ ਕਹਿੰਦੇ। ਫਿਰ ਮੈਂ ਮੂਹਰੋਂ ਬੋਲ ਪਿਆ, ਮੈਂ ਕਿਹਾ ਤੁਸੀਂ ਮੈਨੂੰ ਨਹੀਂ ਜਾਣਦੇ ਗਿਆਨੀ ਜੀ ਮੈਂ ਕੌਣ ਆ, ਠੀਕ ਹੈ, ਤੁਸੀਂ ਇੱਦਾਂ ਇਹ ਲੈਂਗੁਏਜ ਦੇ ਵਿੱਚ, ਇੱਦਾਂ ਇਹ ਲਹਿਜੇ ਵਿੱਚ ਤੁਸੀਂ ਗੱਲ ਨਹੀਂ ਕਰਨੀ ਸੀ ਮੇਰੇ ਨਾਲ, ਮੈਨੂੰ ਪੁੱਛਣਾ ਸੀ, ਮੈਂ ਤੁਹਾਨੂੰ ਦੱਸ ਦਿੰਦਾ ਵੀ ਮੈਂ ਵੀਡੀਓ ਕਿਉਂ ਪਾਈ ਹੈ, ਠੀਕ ਹੈ। ਅਤੇ ਮੈਂ ਤਾਂ ਗੱਲ ਇਹ ਕੀਤੀ ਵੀ ਤੁਸੀਂ ਇੱਕ ਪ੍ਰਬੰਧਕ ਹੋਣ ਦੇ ਨਾਂ 'ਤੇ ਤੁਸੀਂ ਛੋਟੇ ਜਿਹੇ ਮਸਲੇ ਨੂੰ ਕਿੱਡਾ ਵੱਡਾ ਮਸਲਾ ਬਣਾ ਤਾ, ਠੀਕ ਹੈ।
ਬਣਾ ਲਿਆ।
ਤੁਸੀਂ ਉਸ ਕੁੜੀ ਨੂੰ ਬਹਾਉਂਦੇ ਵੀ ਬੇਟਾ ਗੱਲ ਸੁਣ, ਕਿੱਡੀ ਖਾਸ ਗੱਲ ਹੈ, ਬੱਚੀ ਹੈ ਤੁਹਾਡੀ, ਤੁਸੀਂ ਬਹਾ ਸਕਦੇ ਸੀ, ਤੁਸੀਂ ਟਰੋਲ ਕਰ ਰਹੇ ਹੋ। ਹੁਣ ਤੁਹਾਡੇ ਦੂਜੇ ਤੁਹਾਡੇ ਜਿਹੜੇ ਪੋਡਕਾਸਟ ਕਰਦੇ ਉਹਨਾਂ ਦੀ ਗੱਲ ਕਰ ਲੈਂ, ਚੱਲ ਆਪਾਂ ਨਾਂ ਨਹੀਂ ਲੈਂਦੇ ਕਿਸੇ ਦਾ। ਹੁਣ ਪੋਡਕਾਸਟਾਂ ਵਾਲੇ ਕੀ ਕਰਦੇ ਜਾ ਕੇ, ਜੇ ਉਹ ਕੁੜੀ ਗਲਤ ਹੈ ਫਿਰ ਤੁਸੀਂ ਗਲਤ ਨੂੰ ਹਵਾ ਦੇ ਰਹੇ ਹੋ, ਤੁਸੀਂ ਐਡੇ ਐਡੇ ਵੱਡੇ ਪੋਡਕਾਸਟ ਕਰੀ ਜਾਂਦੇ ਹੋ ਉਹਦੇ ਕੋਲ ਜਾ ਕੇ, ਤੁਹਾਡੇ ਕੋਲ ਸਵਾਲ ਕੀ ਹੈ? ਇੱਕ ਬੰਦਾ ਉਹਨੂੰ ਕਹਿ ਰਿਹਾ ਕੀਰਤਨ ਕੀ ਹੁੰਦਾ, ਜੇ ਮੈਂ ਤੁਹਾਨੂੰ ਪੁੱਛਾਂ ਵੀ ਕੀਰਤਨ ਕੀ ਹੁੰਦਾ, ਕੋਈ ਜਵਾਬ ਹੈਗਾ ਇਸ ਚੀਜ਼ ਦਾ?
ਪਹਿਲਾਂ ਤੁਹਾਨੂੰ ਪਤਾ ਤਾਂ ਹੋਣਾ ਚਾਹੀਦਾ ਉਸ ਚੀਜ਼ ਬਾਰੇ, ਤੁਸੀਂ ਫੈਸਲਾ ਤਾਂ ਲੈ ਸਕਦੇ ਹੋ ਕਿਸੇ ਵੀ ਚੀਜ਼ ਦਾ, ਸਹੀ ਜਾਂ ਗਲਤ।
ਹਾਂ ਠੀਕ ਹੈ, ਤੁਸੀਂ ਪੁੱਛ ਰਹੇ, ਹਾਂ ਹਾਂ, ਤੁਸੀਂ ਉਹ ਗੱਲ ਕਰੋ ਨਾ ਜਿਹੜੀ ਗੱਲ ਹੋਈ ਹੈ। ਕੀਰਤਨ ਬਾਰੇ ਤਾਂ ਸਾਡੇ ਇੱਥੇ ਕਹਿ ਲਈਏ 80% ਲੋਕਾਂ ਨੂੰ ਪਤਾ ਨਹੀਂ ਵੀ ਕੀਰਤਨ ਕੀ ਹੈ, ਤੋਰੀ ਫੁਲਕਾ ਚੱਲਦਾ, ਠੀਕ ਹੈ ਨਾ ਗੱਲ। ਉਹ ਆਪਾਂ ਪਹਿਲਾਂ ਹੀ ਗੱਲ ਕਰਕੇ ਹਟਿਆ ਵੀ ਇਹ ਤੋਰੀ ਫੁਲਕੇ ਖਾਤਰ ਬੰਦੇ ਬਹੁਤ ਕੁਛ ਕਰੀ ਜਾਂਦੇ ਆ। ਪ੍ਰੋਬਲਮ ਕੀ ਸੀ ਵੀ ਤੁਸੀਂ ਉਹ ਕੁੜੀ ਨੂੰ ਟਰੋਲ ਕਰ ਰਹੇ ਹੋ। ਜਿਹੜਾ ਬੰਦਾ ਗੁੰਡਾਗਰਦੀ ਕਰਦਾ, ਬੂਟਾ ਸਿੰਘ ਤਾਂ ਉੱਥੇ ਬੋਲਦਾ, ਅਸੀਂ ਤਾਂ ਹੱਕ ਕਿਸੇ ਦੇ ਛੇਤੀ ਕਿਤੇ ਖੜਦੇ ਨਹੀਂ ਹੁੰਦੇ, ਤੁਹਾਨੂੰ ਚੰਗੀ ਤਰ੍ਹਾਂ ਪਤਾ ਇਸ ਗੱਲ ਦਾ। ਮੈਂ ਤਾਂ ਤੁਹਾਨੂੰ ਗੱਲ ਕਲੀਅਰ ਕਰ ਦੇਣਾ ਵੀ ਜਿਹੜਾ ਬੰਦਾ ਅੱਜ ਗਲਤ ਹੈ ਨਾ, ਉਹਨੂੰ ਆਪਾਂ ਅੱਜ ਗਲਤ ਹੀ ਕਵਾਂਗੇ। ਜਿਹੜਾ ਬੰਦਾ ਕੱਲ੍ਹ ਨੂੰ ਸਹੀ ਹੋ ਜਾਊਗਾ ਨਾ, ਆਪਾਂ ਉਹਨੂੰ ਸਹੀ ਕਹਿਣਾ। ਸਮਝ ਆਈ ਗੱਲ?
ਪਰ ਇਹਦਾ ਡਿਪਲੋਮੈਟਿਕ ਜਿਹਾ ਆਨਸਰ ਹੋ ਗਿਆ ਕਿ ਤੁਸੀਂ ਇੱਕ ਪਾਸੇ ਨਹੀਂ ਹੈਗੇ।
ਨਾ ਨਾ, ਇੱਕ ਪਾਸੇ ਕਿਉਂ ਹੋਣਾ ਆਪਾਂ? ਆਪਾਂ ਤਾਂ ਗੱਲ ਇਹ ਕੀਤੀ ਹੈ ਨਾ ਵੀ ਉਹ ਕੁੜੀ ਨੇ ਗਲਤੀ ਕੀਤੀ। ਹੁਣ ਮੈਂ ਉਹ ਜਵਾਬ ਦੇਣ ਲੱਗਾ, ਤੁਸੀਂ ਵੀ ਸੁਣਿਓ ਧਿਆਨ ਦੇ ਨਾਲ। ਤੁਸੀਂ ਕਹਿੰਦੇ ਹੋ ਵੀ ਉਹ ਕੁੜੀ ਬਲੌਗ ਬਣਾ ਰਹੀ ਹੈ, ਉਹ ਕੁੜੀ ਐਦਾਂ ਆਪਣੇ ਭਰਾ ਨੂੰ ਆਪਣੀ ਭਰਜਾਈ ਬਾਰੇ ਆਪਾਂ ਕੀ
ਕਹਿ ਰਹੀ ਹੈ ਕਿ ਰਾਤ ਰਾਤ ਨਹੀਂ ਛੱਡਦਾ, ਸਾਰੀ ਰਾਤ ਵਿਹਲਾ ਨਹੀਂ ਹੁੰਦਾ, ਭਰਜਾਈ ਛੱਡਦੀ ਨਹੀਂ, ਕੁਛ ਐਦਾਂ ਦਾ, ਸਵੀਮਿੰਗ ਪੂਲ 'ਚ ਨਹਾਉਂਦੇ ਹੋਏ ਹੈ ਨਾ।
ਹਾਂ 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 ਹਾਂ, ਤੁਸੀਂ ਕੀ ਕਿਹਾ ਵੀ ਇਹ ਅਸ਼ਲੀਲ ਹੈ, ਇਹ ਕਿਹਾ ਨਾ। ਮੈਂ ਇਹ ਚੈਲੰਜ ਕਰਦਾ ਵੀ ਦਸਮ ਗ੍ਰੰਥ ਦਾ 815 ਅੰਗ ਤੁਸੀਂ ਪੜ੍ਹ ਕੇ ਲੋਕਾਂ ਨੂੰ ਸੁਣਾਓ, ਉਹਦੇ ਵਿੱਚ ਕੀ ਕੁਛ ਲਿਖਿਆ ਹੋਇਆ। ਇੱਥੇ ਮੈਂ ਬੋਲ ਨਹੀਂ ਸਕਦਾ ਉਹ ਚੀਜ਼ਾਂ, ਤੁਸੀਂ ਪੜ੍ਹ ਲਿਓ ਘਰੇ ਜਾ ਕੇ, ਠੀਕ ਹੈ। ਤੁਸੀਂ ਆਪਣੇ ਪਰਿਵਾਰ ਵਿੱਚ ਬਹਿ ਕੇ ਉਹ ਸੁਣਾਇਓ ਵੀ ਦਸਮ ਗ੍ਰੰਥ ਵਿੱਚ ਕੀ ਗੰਦ ਭਰਿਆ ਹੋਇਆ, ਸੂਰਜ ਪ੍ਰਕਾਸ਼ ਵਿੱਚ ਕੀ ਗੰਦ ਭਰਿਆ ਹੋਇਆ।
ਸੂਰਜ ਪ੍ਰਕਾਸ਼ ਦੀ ਤੁਸੀਂ ਗੱਲ ਕੀਤੀ, ਕੁਝ ਦੱਸੋਗੇ? ਮਤਲਬ ਕਿ ਤੁਸੀਂ ਜ਼ਿਕਰ ਕਰਦੇ ਹੋ ਉਸ ਚੀਜ਼ ਦੇ ਬਾਰੇ, ਬਹੁਤ ਸਾਰੇ ਲੋਕ ਜਿਹੜੇ ਸੋਸ਼ਲ ਮੀਡੀਆ ਉੱਪਰ ਬੈਠੇ ਆ ਉਹ ਨਹੀਂ ਜਾਣੂ ਹੈਗੇ ਇਹਨਾਂ ਚੀਜ਼ਾਂ ਦੇ ਨਾਲ।
ਸੂਰਜ ਪ੍ਰਕਾਸ਼ ਦੇ ਵਿੱਚ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਗੋਬਿੰਦ ਸਿੰਘ ਮਹਾਰਾਜ ਨੂੰ ਫੀਮ ਖਵਾ ਰਿਹਾ, ਉਹ ਬੰਦਾ ਜਿਹੜਾ ਲਿਖਾਰੀ ਹੈ ਮਾਤਾ ਕੌਲਾਂ ਨੂੰ, ਠੀਕ ਹੈ, ਨਗਨ ਦਿਖਾ ਰਿਹਾ ਉਹ ਬੰਦਾ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਨਾਲ। ਇਹ ਗੱਲਾਂ ਤੁਸੀਂ ਸਟੇਜਾਂ ਤੇ ਬਹਿ ਕੇ ਸੁਣਾ ਰਹੇ ਹੋ ਕਿ ਇਹ ਮੈਟਰ ਕਰਦੀਆਂ ਨੇ? ਦਸਮ ਗ੍ਰੰਥ ਦੇ ਵਿੱਚ ਜਿਹੜਾ ਤੇਰੇ ਚਰਿੱਤਰਾਂ ਦੀ ਗੱਲ ਕੀਤੀ ਆ, ਉਹਦਾ ਜਨਾਨੀ ਕਿੱਦਾਂ ਆਸਣ ਤੱਕ ਦੱਸੇ ਪਏ ਉਹਦੇ ਵਿੱਚ। ਤੁਸੀਂ ਹੋਰ ਦੱਸੋ, ਜੇ ਪੰਜਾਬੀ ਵਿੱਚ ਬੋਲਾਂ ਤੁਹਾਨੂੰ ਅਸ਼ਲੀਲ ਨਹੀਂ ਦਿੰਦਾ ਤੁਹਾਨੂੰ? ਤੁਸੀਂ ਕੁੜੀ ਦਾ ਇੱਕ ਬਲੌਗ ਬਣਾ, ਇੱਥੇ ਕਿਹੜਾ ਹੀ ਬਲੌਗ ਬਣਾਉਂਦਾ ਆ? ਜਿੰਨੇ ਬਾਬੇ ਨੇ ਬਲੌਗਰ ਨੇ ਸਾਰੇ ਬਣਾਈ ਜਾਂਦੇ ਆ। ਢੱਡਰੀਆਂ ਵਾਲੇ ਨੇ ਕੀ ਕਿਹਾ ਸੀ? ਮਾੜੀ ਗੱਲ ਕਹੀ ਸੀ ਨਾ ਢੱਡਰੀਆਂ।
ਸ਼ੁਰੂ ਉਹਨਾਂ ਤੋਂ ਹੋਇਆ, ਮੈਨੂੰ ਲੱਗਦਾ ਇਹ ਟ੍ਰੈਂਡ ਸ਼ੁਰੂ ਉੱਥੋਂ ਹੀ ਹੋਇਆ।
ਮੈਂ ਕਹਿੰਦਾ ਕੁਛ ਵੀ ਹੋਇਆ ਜੀ, ਉਹਨਾਂ ਨੇ ਕੀ ਕਿਹਾ ਸੀ? ਉਹ ਜਦੋਂ ਏਅਰਪੋਰਟ ਤੋਂ ਜਾਂਦੇ ਆ, ਮੈਂ ਵੀ ਲੰਘਿਆ ਉੱਥੋਂ ਦੀ, ਬਹੁਤ ਵਾਰੀ ਲੰਘਿਆ ਸੀ, ਠੀਕ ਹੈ। ਆਹ ਦੇਖੋ ਜੀ, ਆਹ ਸ਼ਰਾਬ ਪੀ ਹੈ, ਜਿਹਨੇ ਪੀਣੀ ਹੈ ਪੀ ਲਓ, ਆਹੀ ਗੱਲ ਹੋਈ ਸੀ ਨਾ।
ਆਹੀ ਗੱਲ ਹੋਈ ਆ,
ਇਹੀ ਗੱਲ ਉਹ ਮੁੰਡੇ ਨੇ ਕਹਿਤੀ, ਉਹਦੇ ਹੱਥ ਵਿੱਚ ਕੋਕ ਫੜਿਆ ਹੋਇਆ, ਕਹਿੰਦਾ ਆਹ 100 ਰੁਪਏ ਦੀ ਹੈ, ਪਾਣੀ ਵੀ 100 ਰੁਪਏ ਦਾ, ਬੋਤਲ ਸ਼ਰਾਬ ਦੀ ਵੀ 100 ਰੁਪਏ ਦੀ ਹੈ, ਕਿਹੜੀ ਪੀਣੀ ਹੈ ਤੁਸੀਂ ਪੀ ਲਓ। ਕੀ ਤੁਸੀਂ ਉਹਨੂੰ ਪੀਂਦਾ ਦੇਖ ਲਿਆ? ਕੀ ਸਵਿਮਿੰਗ ਪੂਲ ਦੇ ਵਿੱਚ ਉਹਨੇ ਕੱਪੜੇ ਉਤਾਰੇ ਹੋਏ ਸੀ ਜਿੱਦਾਂ ਆਮ ਲੋਕ ਨਹਾਉਂਦੇ ਆ? ਕੀ ਕਹੋਗੇ? ਕੀ ਸਾਡੇ ਜਿਹੜੇ ਬੱਚੇ ਪੈਦਾ ਹੋਏ ਨੇ ਕਿਸੇ ਨੇ ਲੌਂਗ ਦੇਤੇ ਸੀ? ਕੋਈ ਕਰਾਮਾਤ ਨਾ ਹੋਇਆ? ਸਰੀਰਕ ਸੰਬੰਧ ਤਾਂ ਹਰੇਕ ਬੰਦੇ ਦੇ ਬਣੇ ਆ। ਭਾਈ ਸਾਹਿਬ ਜੀ, ਫੋਰਨ ਕੰਟਰੀ ਵਿੱਚ ਜਿਹੜੇ ਸਕੂਲ ਨੇ ਉਹਨਾਂ ਵਿੱਚ ਨਾ ਸੈਕਸ਼ੂਅਲ ਜਿਹੜੇ ਆ ਉਹ ਪੀਰੀਅਡ ਲੱਗਦੇ ਆ ਤੁਹਾਨੂੰ ਅਵੇਅਰ ਕਰਨ ਵਾਸਤੇ, ਸਮਝ ਗਏ ਨਾ ਗੱਲ?
ਲੱਗਦੇ ਆ, ਅਵੇਅਰ ਕਰਦੇ ਆ ਸਾਰਾ ਕੁਝ। ਬਿਲਕੁਲ।
ਅਸੀਂ ਕਿੱਥੇ ਖੜੇ ਆ? ਬਾਕੀ ਉਹ ਜਿਹੜੀ ਕੁੜੀ ਹੈ, ਜੇ ਆਪਾਂ ਗੱਲ ਮੁਕਾਈ ਦਈਏ, ਕੀ ਆ ਉਹ? ਕੁਛ ਵੀ ਨਹੀਂ। ਉਹ ਤਾਂ ਇੱਕ ਬੱਚੀ ਹੈ 25 ਸਾਲ ਦੀ,
ਤੁਸੀਂ ਉਹਦੇ ਵਲੌਗਸ ਦੇ ਨਾਲ, ਉਹਦੀ ਸ਼ਬਦਾਵਲੀ ਦੇ ਨਾਲ, ਸਾਰੀਆਂ ਚੀਜ਼ਾਂ ਨਾਲ ਸਹਿਮਤ ਹੋ?
ਕੁਛ ਨਹੀਂ ਹੈਗਾ ਉਹਦੇ ਵਿੱਚ, ਕੁਛ ਵੀ ਨਹੀਂ ਹੈ। ਨਹੀਂ ਇੱਥੇ ਤੁਸੀਂ ਮੈਨੂੰ ਦੱਸੋ ਦੁੱਧ ਧੋਤਾ ਬੰਦਾ ਕਿਹੜਾ ਜੀ? ਹੁਣ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਨੇ ਕੀ ਕਹਿਤਾ ਉਹਨਾਂ ਨੂੰ? ਉਹ ਕਹਿੰਦੇ ਇਹਨੇ ਆਪਦੀ ਸਾਲੀ ਦਾ ਘਰ ਤੋੜਿਆ। ਉਹਦਾ ਉਹ ਬੰਦਾ ਉਹਦਾ ਸਾਡੂ ਕਹਿ ਰਿਹਾ, ਕਹਿੰਦਾ ਜਦੋਂ ਮੈਂ ਘਰੇ ਹੀ ਹੁੰਦਾ ਸੀ ਮੇਰੀ ਵਾਈਫ ਜਿਹੜੀ ਆ ਉਹ ਗਿਆਨੀ ਹਰਪ੍ਰੀਤ ਸਿੰਘ ਦੇ ਕੋਲ ਹੁੰਦੀ ਸੀ। ਹੁਣ ਕੀ ਕਿਹਾ ਸਰਨਾ ਸਾਹਿਬ ਕਹਿ ਰਹੇ ਦਿੱਲੀ ਵਾਲੇ, ਇਹ ਬਲਟੋਹੇ ਵਰਗੇ ਕਹਿ ਰਹੇ, ਕਹਿੰਦੇ ਜਦੋਂ ਮਲੇਸ਼ੀਆ ਗਏ ਨੇ ਇੱਕ ਬੀਬੀ ਨੂੰ ਪਰਸਨਲ ਪੀਏ ਬਣਾ ਕੇ ਲੈ ਕੇ ਗਏ ਸੀ, ਉਹਦੇ ਨਾਲ ਸੰਬੰਧ ਨੇ ਉਹਦੇ। ਉੱਥੇ ਤੁਸੀਂ ਕੀ ਬੋਲੋਗੇ ਯਾਰ? ਉਹ ਕੁੜੀ ਦਾ ਇਹੋ ਜਿਹਾ ਕੋਈ ਤਾਂ ਨਹੀਂ ਸਾਹਮਣੇ ਆਇਆ। ਤੁਸੀਂ ਬਲੌਗ ਚੱਕ ਕੇ ਜਾਣੀ ਕਿ ਹੁਣ ਮੈਂ ਕੀ ਆ, ਮੇਰੀ ਵੀਡੀਓ ਮੈਨੂੰ ਬੰਦੇ ਕਹਿੰਦੇ ਡਿਲੀਟ ਕਰ ਦੇ, ਮੈਂ ਕਿਹਾ ਨਹੀਂ ਕਰਨੀ। ਤੁਸੀਂ ਦੇਖੋ ਸਮਾਰ ਕੇ ਦੇਖੋ ਨਾ ਵੀ ਆ ਬੂਟਾ ਸਿੰਘ ਹੈ, ਪੈਸੇ ਕੱਢ ਰਿਹਾ, ਦੇਖੋ ਸਹੀ। ਮੇਰੇ ਨਾਲ ਜਿਹੜੇ ਬੰਦੇ ਗੋਲਕਾਂ ਤੇ ਬੈਠੇ ਨੇ ਅਰਬਾਂ ਖਰਬਾਂ ਖਾ ਕੇ, ਉਧਰ ਵੀ ਬੋਲ ਪਓ ਨਾ। ਇੱਕ ਮੈਸੇਜ ਹੈ ਤੁਹਾਡੇ ਲਈ
ਪਰ ਉਹ ਫੜੇ ਨਹੀਂ ਨਾ ਗਏ, ਤੁਹਾਡੀ ਵੀਡੀਓ ਸਾਹਮਣੇ ਆ ਗਈ, ਉਹ ਮਤਲਬ ਕਿ ਹਲੇ ਪਿੱਛੇ ਹੈ।
ਬਾਈ ਜੀ। $5 ਦੇ ਕਿੰਨੇ ਪੈਸੇ ਬਣਦੇ ਆ? ਰਿਪੀਟ ਕਰ ਲਓ ਦੁਬਾਰਾ, 500-700 ਰੁਪਏ ਬਣੂ ਵੱਧ ਤੋਂ ਵੱਧ। ਪ੍ਰਕਾਸ਼ ਸਿੰਘ ਬਾਦਲ ਦੇ ਘਰ ਵਾਲੀ ਦੀ ਡੈਥ ਹੁੰਦੀ ਹੈ, ਭੋਗ ਪਿਆ, ਸ਼੍ਰੋਮਣੀ ਕਮੇਟੀ ਤੋਂ ਗੱਡੀਆਂ ਲੰਗਰ ਦੀਆਂ ਜਾ ਰਹੀਆਂ ਨੇ, ਵੀਡੀਓ ਵਾਇਰਲ ਹੋ ਗਈਆਂ ਮੇਰੇ ਕੋਲ, ਦੇਖ ਲਓ ਉਹ ਕੀ ਹੈ, ਠੀਕ ਹੈ ਨਾ। ਗੱਲ ਸਿਰਫ ਇਕੱਲੀ prabhleen kaur ਦੀ ਨਹੀਂ ਹੈਗੀ ਇੱਥੇ, ਤੁਸੀਂ ਗੱਲ ਕਰਦੇ ਵੀ ਅਸ਼ਲੀਲਤਾ ਹੈਗੀ ਆ, ਗੱਲ ਆਪਾਂ ਇਹ ਕਰ ਰਹੇ ਸੀ, ਠੀਕ ਹੈ ਨਾ। ਅਸ਼ਲੀਲਤਾ ਜਿਹੜੇ ਗ੍ਰੰਥਾਂ ਵਿੱਚ ਭਰੀ ਆ, ਉਹ ਗ੍ਰੰਥ ਤੁਸੀਂ ਪ੍ਰਕਾਸ਼ ਕਰੀ ਬੈਠੇ ਹੋ ਗੁਰੂ ਸਾਹਿਬ ਦੇ ਬਰਾਬਰ।
ਤੁਹਾਡੇ ਆ ਜਿਹੜੇ ਨਾਨਕਸਰ ਵਾਲੇ ਹੈਗੇ ਆ, ਕੀ ਕੁਛ ਕੀਤਾ ਇਹਨਾਂ ਨੇ? ਉਧਰ ਤੁਸੀਂ ਚੁੱਪ ਕਰਕੇ ਉਹ ਮਸਲਾ ਠੰਡਾ ਹੋ ਗਿਆ, ਤੁਸੀਂ ਉਹਨਾਂ ਕੀ ਕਰਤਾ? ਪਰਚਾ ਪੈ ਗਿਆ, ਬੰਦਾ ਜੇਲ੍ਹ 'ਚ ਵਗ ਗਿਆ, ਹੋਰ ਕੀ ਉਹਨੂੰ ਫਾਂਸੀ ਥੋੜ੍ਹੀ ਮਿਲ ਗਈ। ਉਹ ਕੁੜੀ ਐਡੀ ਗੁਨਾਹਗਾਰ ਤਾਂ ਨਹੀਂ ਹੈਗੀ ਜਿਹੜਾ ਤੁਸੀਂ ਬਣਾਈ ਜਾਂਦੇ ਹੋ। ਕੀ ਯਾਰ ਸਾਡੇ ਕੁੜੀਆਂ ਹੈ ਨਹੀਂ, ਤੁਹਾਡੇ ਸਿਸਟਰ ਹੈ ਨਹੀਂ, ਤੁਹਾਡੇ ਮਾਂ ਹੈ ਨਹੀਂ, ਕਿਤੇ ਸਾਡੇ ਕੋਲ ਜੀਵਨ ਵਿੱਚ ਗਲਤੀ ਹੋਈ ਨਹੀਂ ਹੋਣੀ? ਮੈਂ ਤਾਂ ਕਹਿੰਦਾ ਨਹੀਂ ਵੀ ਹੋਈ ਨਹੀਂ ਹੋਣੀ, ਅਸੀਂ ਤਾਂ ਕਹਿੰਦੇ ਕੀਤੀਆਂ ਬਈ, ਪਤਾ ਨਹੀਂ ਅੱਗੇ ਵੀ ਹੋ ਜਾਣ, ਕੀ ਕੋਈ ਵੱਡੀ ਗੱਲ ਨਹੀਂ।
ਬਿਲਕੁਲ।
ਆਰੀ ਆਰੀ ਆਰੀ, ਜੇ ਸੁਫਨੇ ਤੇਰੇ ਚ ਆ ਗਏ, ਜੇ ਸੁਫਨੇ ਤੇਰੇ ਚ ਆ ਗਏ, ਨੀ ਤੂੰ ਸਮਝੀ ਕਰਮਾਂ ਵਾਲੀ। ਜੇ ਸੁਫਨੇ ਤੇਰੇ ਚ ਆ ਗਏ, ਨੀ ਤੂੰ ਸਮਝੀ ਕਰਮਾਂ ਵਾਲੀ। ਜੇ ਸੁਫਨੇ ਤੇਰੇ ਚ ਆ ਗਏ, ਨੀ ਤੂੰ ਸਮਝੀ ਕਰਮਾਂ ਵਾਲੀ।
ਕਿਉਂ ਜਾਣਦੀ ਐ ਸੱਤੀ ਨੂੰ?
ਇਹ ਨਾ ਸੋਚੀ ਸੱਤੀ।